ਹਾਂਜੀ ਸਰ।
ਹਾਂਜੀ।
ਅੱਜ ਸਾਡੇ ਖੰਨੇ ਦੀ ਔਰ ਮੰਡੀ ਗੋਬਿੰਦਗੜ੍ਹ ਦੀ ਬਹੁਤ ਹੀ ਨਾਮਵਰ ਸ਼ਖਸੀਅਤ ਮੇਰੇ ਨਾਲ ਖੜੇ ਸਾਡੇ ਸਤਿਕਾਰਯੋਗ ਸ਼੍ਰੀ ਵਿਨੋਦ ਦੱਤ ਜੀ, ਜੋ ਕਿ ਸੁਪਰ ਮਿਲਕ ਜੋ ਚਣਕਿਆ ਡੈਰੀ ਹੈ ਉਹਦੇ ਓਨਰ ਨੇ, ਮਾਲਕ ਨੇ, ਔਰ ਬੜਾ ਗਰਾਊਂਡ ਲੈਵਲ ਤੋਂ ਸ਼ੁਰੂ ਕਰਕੇ ਅੱਜ ਉਹ ਇੱਕ ਬੁਲੰਦੀ ਤੇ ਇੱਕ ਸ- ਅਹ ਸਮਝ ਲਓ ਇੱਕ ਚਮਕਦਾ ਹੋਇਆ ਸਿਤਾਰਾ ਬਣੇ ਨੇ। ਉਹਨਾਂ ਨੇ ਮਿਲਕ ਦੀ ਇੰਡਸਟਰੀ ਨੂੰ, ਦੁੱਧ ਦੀ ਇੰਡਸਟਰੀ ਨੂੰ ਬੜਾ ਵੱਡਾ ਨਾਮ ਦਿੱਤਾ ਹੈ। ਔਰ ਉਹਨਾਂ ਦੇ ਦਿਲ ਦੀ ਇੱਛਾ ਸੀ ਕਿ ਜੋ ਪੰਜਾਬ ਹੈ, ਜੋ ਕਿ ਸਾਡੇ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਹੈ, ਹਰ ਬੰਦਾ ਕੰਟਰੀਬਿਊਟ ਕਰ ਰਿਹਾ ਉਹਦੇ 'ਚ। ਪੰਜਾਬ ਦਾ ਜੋ ਦੁੱਖ ਹੈ, ਪੰਜਾਬ ਦਾ ਜੋ ਦਰਦ ਹੈ, ਉਹਨੂੰ ਸਮਝਦੇ ਹੋਏ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦਾ ਇੰਡਸਟਰੀਅਲਿਸਟ ਸਾਰੇ ਕੰਟਰੀਬਿਊਟ ਕਰ ਰਹੇ। ਸੋ ਸਾਡੇ ਸਤਿਕਾਰਯੋਗ ਸ਼੍ਰੀ ਵਿਨੋਦ ਦੱਤ ਜੀ ਨੇ ਇੱਛਾ ਜਤਾਈ ਕਿ ਅਸੀਂ ਸੁਪਰ ਜੋ ਸਾਡਾ ਇੱਕ ਗਰੁੱਪ ਹੈ ਇਹ ਚਣਕਿਆ ਡੈਰੀ ਐਂਡ ਬੇਕਰੀ ਪ੍ਰੋਡਕਟਸ ਦੇ ਵੱਲੋਂ ਅਸੀਂ ਇੱਕ ਮਤਲਬ ਕਿ ਟਰੱਕ ਹੈ ਜਿਹੜਾ ਉਹ ਜਿਹੜਾ ਜ਼ਰੂਰਤ ਚੀ ਜ਼ਰੂਰਤਮੰਦਾਂ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤਮੰਦ ਚੀਜ਼ਾਂ ਦੀ ਜਿਹੜੀ ਹੈਗੀ ਰਿਕੁਆਇਰਮੈਂਟ, ਉਹਦੇ ਲਈ ਅਸੀਂ ਭੇਜ ਰਹੇ ਹਾਂ। ਔਰ ਅੱਜ ਇਹਨਾਂ ਦੀ ਟੀਮ ਉਹ ਟਰੱਕ ਨਾਲ ਲੈ ਕੇ ਜਾਊਗੀ ਔਰ ਉੱਥੇ ਜਾ ਕੇ ਜਿਹੜੀ ਇਹ ਰਸਦ ਭੇਜ ਰਹੇ ਨੇ ਉਹ ਉੱਥੇ ਸਾਰੀ ਦੇ ਕੇ ਆਊਗੀ। ਔਰ ਇਹਨਾਂ ਨੇ ਇਹ ਵੀ ਆਸ਼ਵਾਸਨ ਦਿੱਤਾ ਕਿ ਜੇਕਰ ਹੋਰ ਵੀ ਜ਼ਰੂਰਤ ਹੋਊਗੀ ਜਿੱਥੇ ਇੱਥੇ ਅਸੀਂ ਉਸ ਏਰੀਏ ਦੇ ਵਿੱਚ ਆਪਣੀ ਟੀਮ ਨੂੰ ਛੱਡਾਂਗੇ ਸਰਵੇ ਕਰਨ ਲਈ, ਔਰ ਜੇ ਜੇ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਜਾਊਗੀ ਅਸੀਂ ਐਵੇਂ ਨਿਰੰਤਰ ਇਹਨੂੰ ਭੇਜਦੇ ਰਹਾਂਗੇ। ਸੋ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਇਸ ਗੱਲ ਲਈ ਜਿਹੜਾ ਅ- ਉਪਰਾਲਾ ਕੀਤਾ, ਅੱਗੇ ਆਏ ਹੋ, ਤੁਹਾਡਾ ਇਸ ਲਈ ਵਿਸ਼ੇਸ਼ ਤੌਰ ਤੇ ਧੰਨਵਾਦ, ਕਿਉਂਕਿ ਪੰਜਾਬ ਦੇ ਨਾਲ ਅੱਜ ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ, ਚਾਹੇ ਅਸੀਂ ਕਿਸੇ ਵੀ ਖਿੱਤੇ ਤੋਂ ਬਿਲੋਂਗ ਕਰਦੇ ਹੋਈਏ, ਸਾਨੂੰ ਮੋਢੇ ਨਾਲ ਮੋਢਾ ਲਾ ਕੇ ਖੜਨਾ ਪਊ, ਕਿਉਂਕਿ ਸਿਚੁਏਸ਼ਨ ਆਹੀ ਹੈ। ਸੋ ਮੈਂ ਇੱਕ ਵਾਰ ਤੋਂ ਵਿਸ਼ੇਸ਼ ਤੌਰ ਤੇ ਇਹਨਾਂ ਨੇ ਮੈਨੂੰ ਉਰੇ ਬੁਲਾਇਆ, ਅੱਜ ਆਪਣੇ ਯੂਨਿਟ ਵਿਖੇ ਬੁਲਾਇਆ, ਮਾਣ ਦਿੱਤਾ, ਸਤਿਕਾਰ ਦਿੱਤਾ, ਮੈਂ ਇਸ ਗੱਲ ਦਾ ਇਹਨਾਂ ਦਾ ਧੰਨਵਾਦ। Thank you.